ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਬਾਰ੍ਹਵੀਂ ਦੇ ਨਤੀਜਿਆਂ ਦਾ ਐਲਾਨ ਕੀਤਾ ਗਿਆ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨਿਆ ਫਿਲੌਰ ਦੀ ਬਾਰ੍ਹਵੀਂ ਜਮਾਤ ਦੀ ਕਾਮਰਸ ਦੀ ਵਿਦਿਆਰਥਣ ਕੰਚਨ ਰਾਣੀ ਪੁੱਤਰੀ ਕਮਲ ਕਿਸ਼ੋਰ ਵਾਸੀ ਪਿੰਡ ਰਾਮਗੜ੍ਹ ਨੇ ਪੰਜ ਸੌ ਚੋਂ ਚਾਰ ਸੌ ਅਠਾਸੀ ਅੰਕ ਹਾਸਲ ਕਰਕੇ ਮੈਰਿਟ ਵਿੱਚ ਤੇਰ੍ਹਵਾਂ ਸਥਾਨ ਹਾਸਲ ਕਰਕੇ ਆਪਣੇ ਮਾਤਾ-ਪਿਤਾ ਅਤੇ ਆਪਣੇ ਸਕੂਲ ਦਾ ਨਾਮ ਰੋਸ਼ਨ ਕੀਤਾ। ਮੈਰਿਟ ਲਿਸਟ ਵਿੱਚ ਆਉਂਦਿਆਂ ਹੀ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਾਈਸ ਚੇਅਰਮੈਨ ਪ੍ਰਧਾਨ ਅਤੇ ਆਮ ਆਦਮੀ ਪਾਰਟੀ ਹਲਕਾ ਫਿਲੌਰ ਦੇ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਤੇ ਸਕੂਲ ਦੀ ਪ੍ਰਿੰਸੀਪਲ ਸ਼੍ਰੀਮਤੀ ਸੁਸ਼ੀਲਾ ਕੁਮਾਰੀ ਸਮੇਤ ਸਟਾਫ ਕੰਚਨ ਦੇ ਘਰ ਪਹੁੰਚ ਗਏ, ਜਿੱਥੇ ਕੰਚਨ ਦੇ ਘਰ ਸਕੇ ਸੰਬੰਧੀਆਂ ਅਤੇ ਪਿੰਡ ਵਾਸੀਆਂ ਨੇ ਢੋਲ ਦੇ ਡਗੇ ਤੇ ਭੰਗੜਾ ਪਾ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਅਤੇ ਕੰਚਨ ਦਾ ਮੂੰਹ ਮਿੱਠਾ ਕੀਤਾ। ਕੰਚਨ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਇਸ ਪ੍ਰਾਪਤੀ ਦਾ ਸਿਹਰਾ ਆਪਣੇ ਮਾਤਾ-ਪਿਤਾ ਅਤੇ ਸਕੂਲ ਸਟਾਫ ਦੇ ਸਿਰ ਸਜਾਇਆ। ਉਸ ਦਾ ਕਹਿਣਾ ਹੈ ਕਿ ਸਿੱਖਿਆ ਦੇ ਖੇਤਰ ਵਿੱਚ ਜੇਕਰ ਕੋਈ ਤੁਹਾਨੂੰ ਪ੍ਰੇਰਨਾ ਦੇ ਕੇ ਅੱਗੇ ਤੋਰਦਾ ਹੈ ਤਾਂ ਪਿੱਛੇ ਨਾ ਹਟੋ, ਇੱਕ ਦਿਨ ਕਾਮਯਾਬੀ ਤੁਹਾਡੇ ਕਦਮਾਂ ਵਿੱਚ ਹੋਵੇਗੀ। ਕੰਚਨ ਨੇ ਦੱਸਿਆ, ਉਹ ਅੱਗੇ ਜਾ ਕੇ ਸੀਏ ਬਣਨਾ ਚਾਹੁੰਦੀ ਹੈ। ਪ੍ਰਿੰਸੀਪਲ ਸੁਸ਼ੀਲਾ ਕੁਮਾਰੀ ਨੇ ਕਿਹਾ ਕਿ ਉਹਨਾਂ ਨੂੰ ਕੰਚਨ ਤੇ ਬਹੁਤ ਮਾਣ ਹੈ। ਉਹਨਾਂ ਨੇ ਹੋਰਨਾਂ ਵਿਦਿਆਰਥਣਾਂ ਨੂੰ ਕੰਚਨ ਤੋਂ ਪ੍ਰੇਰਨਾ ਲੈ ਕੇ ਸਿੱਖਿਆ ਖੇਤਰ ਵਿੱਚ ਮੱਲਾਂ ਮਾਰਨ ਲਈ ਅਪੀਲ ਕੀਤੀ। ਕੰਚਨ ਦੀ ਮਾਤਾ ਮੀਨਾ ਰਾਣੀ ਨੇ ਦੱਸਿਆ ਕਿ ਉਹਨਾਂ ਦੀਆਂ ਦੋ ਹੋਰ ਬੇਟੀਆਂ ਸਿਮਰਨ, ਗੁੰਜਨ ਅਤੇ ਪੁੱਤਰ ਰਜੀਵ ਹੈ, ਜਿਨ੍ਹਾਂ ਨੂੰ ਉਹ ਪੜ੍ਹਾਈ ਵਿੱਚ ਲਿਖਾਈ ਦੇ ਉਜਵਲ ਭਵਿੱਖ ਬਣਾਉਣ ਲਈ ਹਮੇਸ਼ਾ ਪ੍ਰੇਰਿਤ ਕੀਤਾ। ਇਸ ਮੌਕੇ ਤੇ ਸਾਬਕਾ ਸਰਪੰਚ ਹਰਕਮਲ ਸਿੰਘ ਬੇਗਮਪੁਰਾ, ਸਾਬਕਾ ਸਰਪੰਚ ਰਾਮਗੜ੍ਹ ਸਰਬਜੀਤ ਸਾਬੀ, ਸੁਰਿੰਦਰ ਸਿੰਘ, ਤਰਸੇਮ ਸਿੰਘ, ਦੀਪਾ ਬਕਾਪੁਰ, ਮਾਸਟਰ ਹਰੀਕ੍ਰਿਸ਼ਨ, ਰਣਵੀਰ ਸਿੰਘ ਪਰਮਾਰ, ਮੈਡਮ ਲਵਲੀ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਇਕ ਤੇ ਸ਼ੇਅਰ ਕਰੋ।
ਦੇਖੋ, ਹਲਕਾ ਵਿਧਾਨ ਸਭਾ ਫਿਲੌਰ ਦਾ ਅਹਿਮ ਕਸਬਾ ਰਾਮਗੜ੍ਹ, ਇੱਥੇ ਦੀ ਬੱਚੀ ਜਿਹੜੀ ਹੈਗੀ ਆ ਕੰਚਨ, ਫਾਦਰ ਨੇਮ ਕਮਲ ਯਾਦਵ ਯਾਦਵ ਜੀ, ਔਰ ਇਹ ਬੱਚੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਦੇ ਵਿੱਚ ਪੜ੍ਹਦੀ ਸੀ। ਇਸ ਨੇ ਪੰਜ ਸੌ ਦੇ ਵਿੱਚੋਂ ਚਾਰ ਸੌ ਅਠਾਸੀ ਨੰਬਰ ਲੈ ਕੇ ਮੈਰਿਟ ਦੇ ਵਿੱਚ ਜਿਹੜਾ ਹੈਗਾ ਆਪਣੀ ਪੋਜੀਸ਼ਨ ਜਿਹੜੀ ਬਣਾਈ ਆ, ਔਰ ਜਿੱਥੋਂ ਇਸ ਬੱਚੀ ਨੇ ਆਪਣੇ ਮਾਪਿਆਂ ਦਾ, ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ ਆ, ਮੈਂ ਕਹਿੰਦਾ ਉੱਥੇ ਸਕੂਲ ਦਾ ਨਾਮ, ਅਧਿਆਪਕਾਂ ਦਾ ਨਾਮ ਔਰ ਹਲਕੇ ਦਾ, ਪਿੰਡ ਦਾ ਨਾਮ ਜਿਹੜਾ ਹੈਗਾ ਬਹੁਤ ਹੀ ਜਿਹੜਾ ਹੈਗਾ ਅ, ਉੱਚਾ ਕੀਤਾ ਆ ਔਰ ਇਤਿਹਾਸ ਸਿਰਜਿਆ ਹੈਗਾ ਇਸ ਬੱਚੀ ਨੇ। ਜੇ ਆਪਾਂ ਗੱਲ ਕਰੀਏ ਕਿ ਬੱਚਿਆਂ ਦੇ ਵਿੱਚ ਟੈਲੈਂਟ ਵਾਲੀ ਗੱਲ, ਇਹ ਜਿਹੜਾ ਸਾਡਾ ਪਰਿਵਾਰ ਆ, ਇਹ ਸਿਰਫ ਮੀਡੀਓਕਰ ਪਰਿਵਾਰ ਆ, ਗਰੀਬ ਪਰਿਵਾਰ ਆ ਔਰ ਦਸਾਂ ਨਹੁੰਆਂ ਦੀ ਕਿਰਤ ਕਰਨ ਵਾਲਾ ਪਰਿਵਾਰ ਆ। ਇਸ ਸਾਥੀ ਕਮਲ ਨੇ ਆਪਣੇ ਬੱਚਿਆਂ ਦੀ ਪਰਵਰਿਸ਼ ਵਧੀਆ ਰੂਪ ਦੇ ਵਿੱਚ ਕਰਕੇ ਵਧੀਆ ਸੰਸਕਾਰ ਇਹਨਾਂ ਦੇ ਵਿੱਚ ਭਰੇ ਨੇ ਔਰ ਬੇਟੀ ਕੰਚਨ ਨੇ ਜਿਹੜਾ ਉਹਨਾਂ ਦਾ ਨਾਮ ਰੋਸ਼ਨ ਕੀਤਾ ਆ, ਇਹ ਘਰ ਤੋਂ ਪਤਾ ਲੱਗ ਰਿਹਾ ਹੈ ਕਿ ਘਰ ਦੇ ਵਿੱਚ ਜੋ ਵੀ ਹੁੰਦਾ ਆ, ਬੱਚੇ ਉਹਨੂੰ ਗ੍ਰਹਿਣ ਕਰਕੇ ਜਿਹੜਾ ਗਾ ਅੱਗੇ ਵਧਦੇ ਹੈਗੇ ਆ। ਪੜ੍ਹਾਈ ਦੇ ਵਿੱਚ ਕੋਈ ਗਰੀਬੀ ਰੋੜਾ ਨਹੀਂ ਬਣ ਸਕਦੀ ਹੈਗੀ ਆ। ਬੱਚਿਆਂ ਦੇ ਵਿੱਚ ਬਹੁਤ ਹੀ ਟੈਲੈਂਟ ਆ। ਮੈਂ ਅੱਜ ਦੇ ਇਸ ਸ਼ੁਭ ਮੌਕੇ ਤੇ ਕੰਚਨ ਜਿਹੜੀ ਲੜਕੀ ਆ, ਉਸ ਦਾ ਮੂੰਹ ਮਿੱਠਾ ਕਰਾਉਣ ਆਏ ਆ ਔਰ ਵਧਾਈਆਂ ਦੇਣ ਆਏ ਆ ਪਰਿਵਾਰ ਨੂੰ ਕਿ ਉਹਨਾਂ ਨੇ ਇਸ ਹਲਕੇ ਦਾ ਨਾਮ ਰੋਸ਼ਨ ਕੀਤਾ ਆ। ਔਰ ਮੈਂ ਆਸ ਕਰਦਾ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅੱਗੇ ਜਿਹੜਾ ਹੈਗਾ ਆ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਦੇ ਵਿੱਚ ਵੀ ਇਹ ਲੜਕੀ ਜਿਹੜਾ ਹੈਗਾ ਇਸੇ ਤਰ੍ਹਾਂ ਮਾਪਿਆਂ ਦਾ ਨਾਮ ਜਿਹੜਾ ਹੈਗਾ ਰੋਸ਼ਨ ਕਰਦੀ ਰਹੇਗੀ। ਔਰ ਬਹੁਤ ਬਹੁਤ ਧੰਨਵਾਦ ਮਾਪਿਆਂ ਨੂੰ ਵੀ। ਪਿੰਡ ਦੇ ਸਰਪੰਚ ਸਾਡੇ ਸਰਵੀ ਸਾਬੀ ਜੀ ਖੜੇ ਆ, ਉਹਨਾਂ ਦੇ ਨਾਲ ਸਾਰਾ ਭਾਈਚਾਰਾ ਖੜਾ ਆ। ਸਾਡੇ ਸੁਰਿੰਦਰ ਜੀ ਬਲਾਕ ਪ੍ਰਧਾਨ ਆ, ਹਰਕਮਲ ਸਰਪੰਚ ਜੀ, ਪ੍ਰਵੀਨ ਜੀ ਨੰਗਲ ਤੋਂ, ਸਾਰੇ ਹੀ ਪਿੰਡ ਦੇ ਮੋਹਤਬਰ ਸਾਥੀ ਜਿਹੜੇ ਹੈਗੇ ਆ ਖੜੇ ਆ ਔਰ ਇਹਨਾਂ ਨੂੰ ਵਧਾਈਆਂ ਦੇਣ ਦਾ ਜਿਹੜਾ ਹੈਗਾ ਤਾਂਤਾ ਲੱਗਾ ਆ। ਬਹੁਤ ਹੀ ਖੁਸ਼ੀ ਦੇ ਮਾਣ ਵਾਲੀ ਗੱਲ ਆ। ਪਰਮਾਤਮਾ ਇਸ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ, ਇਸ ਬੱਚੀ ਕੰਚਨ ਨੂੰ ਔਰ ਮਿਹਰ ਭਰਿਆ ਹੱਥ ਰੱਖੇ, ਇਸੇ ਤਰ੍ਹਾਂ ਹੀ ਇਹ ਬੱਚੀ ਜਿਹੜਾ ਹੈਗਾ ਨਾਮ ਰੋਸ਼ਨ ਕਰਦੀ ਰਹੇ। ਧੰਨਵਾਦ।
ਮੇਰਾ ਨਾਮ ਕੰਚਨ ਰਾਣੀ ਆ ਤੇ ਮੇਰੇ ਪਲੱਸ ਟੂ ਵਿੱਚੋਂ ਪੰਜ ਸੌ ਵਿੱਚੋਂ ਚਾਰ ਸੌ ਅਠਾਸੀ ਨੰਬਰ ਲੈ ਕੇ ਮੈਂ ਪੰਜਾਬ ਵਿੱਚ ਥਰਟੀਨਥ ਰੈਂਕ ਪਾਸ ਕੀਤਾ ਆ ਤੇ ਮੈਂ Government Girls Senior Secondary School ਵਿੱਚ ਫਿਲੌਰ ਵਿੱਚ ਪੜ੍ਹਦੀ ਹਾਂ।
ਜੀ, ਜਿਹੜੇ ਬੱਚੇ ਬਾਕੀ ਆ, ਉਹਨਾਂ ਨੂੰ ਕੀ ਮੈਸੇਜ ਤੁਹਾਡੇ ਵੱਲੋਂ?
ਮੈਂ ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ ਉਹ ਰੱਜ ਕੇ ਪੜ੍ਹਨ ਤੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨ, ਕਿਉਂਕਿ ਮਾਪਿਆਂ ਦਾ ਨਾਮ ਰੋਸ਼ਨ ਕਰਕੇ ਜਿਹੜੀ ਖੁਸ਼ੀ ਮਿਲਦੀ ਆ, ਉਹ ਬਹੁਤ ਵਧੀਆ ਫੀਲਿੰਗ ਆ ਤੇ ਉਹ ਵੀ ਉਹਨਾਂ ਨੂੰ ਵੀ ਇਹ ਫੀਲਿੰਗ ਮਹਿਸੂਸ ਕਰਨੀ ਚਾਹੀਦੀ ਹੈ ਤੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰਨ ਤੇ ਪੜ੍ਹਾਈ ਕੇ ਪੜ੍ਹਾਈ ਕਰਨੀ ਚਾਹੀਦੀ ਹੈ ਉਹਨਾਂ ਨੂੰ।
ਕਿੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੁਹਾਨੂੰ ਪੜ੍ਹਾਈ ਦੇ ਪ੍ਰਤੀ?
ਮੁਸ਼ਕਲਾਂ ਤਾਂ ਮਾਪਿਆਂ ਨੇ ਮੇਰੇ ਆਉਣ ਨਹੀਂ ਦਿੱਤੀ ਕੋਈ, ਕਿਉਂਕਿ ਉਹਨਾਂ ਨੇ ਮੈਨੂੰ ਕੋਈ ਵੀ ਇੱਦਾਂ ਬਰਡਨ ਨਹੀਂ ਮੇਰੇ ਤੇ ਪਾਇਆ ਕਿ ਕੁਛ ਕੰਮ ਕਰਨਾ ਘਰ ਦਾ। ਸਾਰਾ ਪੇਪਰ 'ਚ ਉਹਨਾਂ ਨੇ ਮੈਨੂੰ ਬਸ ਇਹ ਕਿਹਾ ਕਿ ਸਾਰਿਆਂ ਨੂੰ ਰੱਜ ਕੇ ਪੜ੍ਹਨਾ ਆ ਤੇ ਕੋਈ ਟੈਨਸ਼ਨ ਨਹੀਂ ਲੈਣੀ ਗੀ।
ਕਿੰਨਾ ਟਾਈਮ ਦਿੰਦੇ ਸੀ ਪੜ੍ਹਾਈ ਨੂੰ ਤੁਸੀਂ?
ਮੈਂ ਗਿਆਰਾਂ ਬਾਰਾਂ ਵਜੇ ਪੜ੍ਹਦੀ ਹੁੰਦੀ ਸੀਗੀ ਸਕੂਲ ਤੋਂ ਆ ਕੇ।
ਹਾਂਜੀ, ਕਿੰਨੇ ਭੈਣ ਭਾਈ ਤੁਸੀਂ?
ਮੇਰੇ ਅਸੀਂ ਚਾਰ ਭੈਣ ਭਰਾ, ਤਿੰਨ ਭੈਣਾਂ ਤੇ ਇੱਕ ਭਰਾ।
ਉਹਨਾਂ ਦੀ ਕਿੱਦਾਂ ਹੈ ਪੜ੍ਹਾਈ?
ਮੇਰੇ ਛੋਟੇ ਭੈਣ ਭਰਾ ਜਿਹੜੇ, ਇੱਕ ਨਾਈਨਥ ਵਿੱਚ ਪੜ੍ਹਦਾ ਹੈ, ਇੱਕ ਫਿਫਥ ਵਿੱਚ ਹੋਈ ਤੇ ਮੇਰੀ ਜਿਹੜੀ ਵੱਡੀ ਭੈਣ ਆ, ਉਹ ਨੇਲ ਟੈਕਨੀਸ਼ੀਅਨ ਦਾ ਕਰ- ਕੰਮ ਕਰਦੀ ਹੈ।
ਕੀ ਮਹਿਸੂਸ ਕਰਦੇ ਮਾਣ?
ਬਹੁਤ ਵਧੀਆ ਮਹਿਸੂਸ ਕਰਦੇ ਕਿਉਂਕਿ ਮੇਰੇ ਪੇਰੈਂਟਸ ਮੇਰੇ ਕਰਕੇ ਪ੍ਰਾਊਡ ਫੀਲ ਕਰਦੇ ਪਏ ਆ ਤੇ ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ।